ਤੇ ਇੱਕ ਚੌਂਕੜੇ ਦੇ ਵਿੱਚ ਇਹਨਾਂ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਭੋਗ ਪਾ ਕੇ ਤੇ ਇੱਕ ਗੁਰਬਾਣੀ ਨਾਲ ਜੁੜੇ ਹੋਣ ਦਾ ਸੁਬੱਬ ਜਿਹੜਾ ਇਹਨਾਂ ਨੂੰ ਪ੍ਰਾਪਤ ਹੋਇਆ।
ਕਿਸੇ ਨੂੰ ਮੈਂ ਦੇਖਿਆ ਸੀ ਇਦਾਂ ਹੀ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਸੀ ਜਿਨ੍ਹਾਂ ਨੇ, ਤੇ ਮਨ ਦੇ ਵਿੱਚ ਉਤਸ਼ਾਹ ਸ਼ੌਂਕ ਜਿਹਾ ਪੈਦਾ ਹੋ ਗਿਆ ਕਿ ਮਤਲਬ ਆਪਾਂ ਵੀ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਕਰਕੇ ਦੇਖੀਏ।
ਹੂੰ। ਹੂੰ ਹੂੰ
ਬਾਕੀ ਕਰਾਉਣ ਵਾਲੇ ਸਭ ਮਹਾਰਾਜ ਜੀ ਨੇ, ਕਿਉਂਕਿ ਬੰਦੇ ਦੇ ਕੀਤਿਆਂ ਕੁਝ ਨਹੀਂ ਹੁੰਦਾ।
ਹੂੰ ਹੂੰ। ਭਾਈ ਗੁਰੂ ਸਾਹਿਬ ਨੇ ਤਾਂ ਸਾਡੇ ਸਰੀਰ ਨੂੰ ਕਸ਼ਟ ਦੇਣਾ ਦੱਸਿਆ ਹੀ ਨਹੀਂ, ਤੇ ਤੁਸੀਂ ਇੰਨਾ ਕਸ਼ਟ ਕਿਉਂ ਭੋਗਿਆ?
ਹਾਂਜੀ
ਮਹਾਰਾਜ ਤੇ ਕਹਿੰਦੇ ਬਾਣੀ ਪੜ੍ਹੋ ਪਰ ਵਿਚਾਰ ਕੇ ਪੜ੍ਹੋ।
ਜੀ
ਉਹਨਾਂ ਨੇ ਤੇ ਘੋਟਾ ਲਾਉਣ ਨੂੰ ਤੇ ਆਖਿਆ ਹੀ ਨਹੀਂ ਵੀ ਪੜ੍ਹ ਪੜ੍ਹ ਗੱਡੇ ਲੱਦੀਏ, ਉਹ ਉਹ ਤੇ ਗੱਲ ਹੈਗੀ ਨਹੀਂ।
ਹਾਂਜੀ ਹਾਂਜੀ।
ਫਿਰ ਉਹਨਾਂ ਨੂੰ ਆਪਾਂ ਕੀ ਜਵਾਬ ਦਿਆਂਗੇ?
ਉਹਨਾਂ ਨੂੰ ਤੇ ਇਹੋ ਜਵਾਬ ਦੇ ਸਕਦੇ ਆ ਕਿ ਜਿਹੜੇ ਆਪਾਂ ਨੂੰ ਨਿੰਦਦੇ ਆ ਵੀ ਉਹਨਾਂ ਦੀਆਂ ਗੱਲਾਂ ਤੇ ਗੌਰ ਨਾ ਕੀਤਾ ਜਾਵੇ, ਉਹ ਨਿੰਦਣ ਵਾਲੇ ਨਿੰਦੀ ਜਾਣ, ਨਿੰਦਕ ਹੈ ਨਾਉ ਬੁਰਾ।
ਹਾਂ ਹੂੰ ਹੂੰ ਆਹ ਜੀ
ਮਹਾਰਾਜ ਜੀ ਨੇ ਕਿਹਾ ਕਿ ਨਿੰਦਣ ਵਾਲੇ ਜਿਹੜੇ ਨਿੰਦਦੇ ਉਹਨਾਂ ਨੂੰ ਨਿੰਦੀ ਜਾਣ ਤੇ ਉਹਨਾਂ ਦੀਆਂ ਗੱਲਾਂ ਤੇ ਧਿਆਨ ਨਾ ਦਿਓ।
ਕਦੀ ਮਨ 'ਚ ਆਈ ਗੱਲ ਵੀ ਯਾਰ ਕਿਤੇ ਫੇਲ ਨਾ ਹੋ ਜਾਈਏ, ਮਨ 'ਚ ਗੱਲ ਆਈ ਸੀ?
ਉਹ ਤਾਂ ਮਹਾਰਾਜ ਗਾੜੀ ਮਨ ਦੇ ਵਿੱਚ ਆਉਂਦਾ ਕਿ ਚਲੋ ਬਾਕੀ ਦੇ ਗੁਰੂ ਸਾਹਿਬ ਨੇ ਸਾਰਾ ਕੁਝ ਕਰਾਉਣਾ ਸੀ, ਕਿਉਂਕਿ ਬੰਦੇ ਦੇ ਕੀਤਿਆਂ ਕੁਝ ਵੀ ਨਹੀਂ ਹੋ ਸਕਦਾ।
ਜੀ। ਹੂੰ
ਫਿਰ ਮਹਾਰਾਜ ਗਾੜੀ ਬੇਨਤੀ ਕੀਤੀ ਸੀ ਕਿ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਤੁਝ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ।
ਆਹ
ਕਿ ਮਹਾਰਾਜ ਹੁਣ ਤਾਂ ਤੇਰਾ ਬੰਦਾ ਆ, ਜੇ ਤੁਸੀਂ ਕਰਾਉਣਾ ਹੈ ਤੇ ਕਰਾ ਲਿਓ, ਜੇ ਨਹੀਂ ਕਰਾ ਸਕਦੇ ਤੇ ਦਾਸ ਬਾਰ-ਬਾਰ ਕੋਸ਼ਿਸ਼ ਇਹੀ ਕਰੂਗਾ।
ਵਾਹ ਵਾਹ ਆਹ ਵਾਹ
ਉਸ ਦਿਨ ਬਾਬਾ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਅੰਮ੍ਰਿਤ ਵੇਲੇ ਆਏ ਸੀ।
ਜੀ
ਸੰਤ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲਾਂ ਵਾਲੇ, ਉਹ ਤਕਰੀਬਨ ਅੱਠ ਕੁ ਵਜੇ ਆਏ ਸੀ, ਉਹਨਾਂ ਨੂੰ ਪ੍ਰੋਗਰਾਮ ਹੀ ਉਸ ਟਾਈਮ ਉੱਥੇ, ਫਿਰ ਉਹ ਆਏ ਸੀ।
ਜੀ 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 ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ।
ਹਾਂਜੀ, ਉਹ ਸਨਮਾਨਿਤ ਕਰਕੇ ਗਏ। ਹਾਂਜੀ, ਉਹਨਾਂ ਵੱਲੋਂ ਕੀਤਾ ਗਿਆ।
ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਇਸ ਚੀਜ਼ ਦੀ ਕਿ ਮੈਂ ਗੁਰੂ ਸਾਹਿਬ ਦੀ ਬਾਣੀ ਪੜ੍ਹੀ,
ਖੁਸ਼ੀ ਤਾਂ ਬਹੁਤ ਹੋ ਰਹੀ ਹੈ ਕਿ ਮਹਾਰਾਜ ਨੇ ਬਾਣੀ ਪੜ੍ਹਾਈ ਆ, ਸੇਵਾ ਲੈ ਲਈ ਆ।
ਸੇਵਾ ਲੈ ਲਈ? ਹੂੰ
ਇੰਨੇ ਜੋਗੇ ਹੈ ਨਹੀਂ ਸੀ, ਚਲੋ ਮਹਾਰਾਜ ਨੇ ਜਿੰਨੀ ਸੇਵਾ ਲਈ ਆ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਦੇ ਨਾਲ ਤੇ ਮੈਂ ਹਾਂ ਤੁਹਾਡਾ ਗੁਰਦਿਆਲ ਸਿੰਘ, ਤੇ ਅੱਜ ਇੱਕ ਬਹੁਤ ਹੀ ਵੱਖਰੀ ਮੁਲਾਕਾਤ ਤੁਹਾਡੇ ਵਾਸਤੇ ਲੈ ਕੇ ਆਇਆ ਕਿ ਅਕਸਰ ਪਿਛਲੇ ਸਮੇਂ ਅਸੀਂ ਸ਼ਹੀਦੀ ਦਿਹਾੜੇ ਮਨਾਏ ਤੇ ਬਹੁਤ ਸਾਰੇ ਸਿੱਖਾਂ ਦਾ ਜੀਵਨ ਸੁਣਿਆ, ਪੜ੍ਹਿਆ ਤੇ ਕੋਸ਼ਿਸ਼ ਕੀਤੀ ਕਿ ਇਤਿਹਾਸ ਦੇ ਨਾਲ ਵੀ ਸੰਗਤਾਂ ਨੂੰ ਜੋੜਿਆ ਜਾਵੇ। ਅੱਜ ਇੱਕ ਗੁਰਸਿੱਖ ਮਿਲਾਉਣ ਜਾ ਰਿਹਾ। ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੀਰ ਜੋਬਨਦੀਪ ਸਿੰਘ ਮੇਰੇ ਨਾਲ ਮੌਜੂਦ ਹੈ, ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਨੇ ਤੇ ਇੱਕ ਚੌਂਕੜੇ ਦੇ ਵਿੱਚ ਇਹਨਾਂ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਭੋਗ ਪਾ ਕੇ ਤੇ ਇੱਕ ਗੁਰਬਾਣੀ ਨਾਲ ਜੁੜੇ ਹੋਣ ਦਾ ਸੁਬੱਬ ਜਿਹੜਾ ਇਹਨਾਂ ਨੂੰ ਪ੍ਰਾਪਤ ਹੋਇਆ। ਆਪਾਂ ਕਰਦੇ ਹਾਂ ਗੱਲਬਾਤ, ਵੀਰ ਤੋਂ ਜਾਣਦੇ ਹਾਂ ਪੂਰੀ ਕਹਾਣੀ ਕਿ ਕਿਵੇਂ ਇਹਨਾਂ ਦੇ ਮਨ ਵਿੱਚ ਆਈ ਕਿ ਇੱਕ ਚੌਂਕੜੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਭੋਗ ਪਾ ਕੇ ਹੀ ਉੱਠਣਾ ਹੈ। ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਂ, ਆਪਣਾ ਪਿੰਡ ਦਾ ਨਾਂ ਦੱਸ ਦਿਓ ਜੀ।
ਨਾਮ ਜੋਬਨਦੀਪ ਸਿੰਘ, ਨਗਰ ਕੋਟ ਧਰਮਚੰਦ ਕਲਾਂ, ਇੱਥੋਂ ਦਾ ਵਸਨੀਕ ਹਾਂ ਮੈਂ, ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ।
ਜੀ। ਜੀ। ਜ਼ਿਲ੍ਹਾ ਤਰਨਤਾਰਨ। ਤੁਹਾਡੀ ਉਮਰ ਕਿੰਨੀ ਹੈ?
ਤੇਈ ਚੌਵੀ ਕੁ ਸਾਲ ਮੇਰੀ ਉਮਰ ਹੈ ਜੀ।
ਤੇਈ ਚੌਵੀ ਸਾਲ। ਤੇਈ ਚੌਵੀ ਸਾਲ ਦੇ ਲੜਕੇ ਜਿਹੜੇ ਆ ਅੱਜ ਕੱਲ੍ਹ ਜਾਂ ਤਾਂ ਮੋਬਾਈਲਾਂ 'ਚ ਰਹਿੰਦੇ ਨੇ ਤੇ ਜਾਂ ਫਿਰ ਅ, ਕੋਈ ਖੇਡ ਭਾਵਨਾ ਵਾਲੇ ਜਾਂ ਪੜ੍ਹਾਈ ਵਾਲੇ ਪਾਸੇ।
ਹਾਂਜੀ, ਚੌਵੀ ਕੁ ਸਾਲ।
ਤੁਹਾਡਾ ਮਨ ਗੁਰੂ ਸਾਹਿਬ ਦੇ ਨਾਲ ਕਿਵੇਂ ਜੁੜਿਆ, ਕਿਵੇਂ ਤੁਹਾਨੂੰ ਲੱਗਿਆ ਕਿ ਆਪਾਂ ਗੁਰਬਾਣੀ ਪੜ੍ਹਨੀ?
ਮਨ ਇਸ ਤਰ੍ਹਾਂ ਜੁੜ ਗਿਆ ਕਿ ਮੈਂ ਇੱਥੋਂ ਹੀ ਸੰਥਿਆ ਪ੍ਰਾਪਤ ਕੀਤੀ ਸੀ ਉਸਤਾਦ ਭਾਈ ਮਨਜਿੰਦਰ ਸਿੰਘ ਜੀ ਉਹਨਾਂ ਕੋਲੋਂ, ਪੰਜ ਵੜ ਵਾਲਿਆਂ ਕੋਲ।
ਜੀ।
ਤੇ ਉਸਤਾਦ ਸੰਥਿਆ ਕਰਨ ਤੋਂ ਬਾਅਦ ਡਿਊਟੀ ਮੇਰੀ ਬੀੜ ਬਾਬਾ ਬੁੱਢਾ ਸਾਹਿਬ ਲੱਗੀ।
ਹੂੰ।
ਤੇ ਜਦੋਂ ਨਗਰ ਵਿੱਚ ਆਉਣਾ ਮੈਂ ਸ਼ਾਮ ਨੂੰ, ਤੇ ਫਰੈਂਡ ਹੀ ਮੇਰਾ, ਤੇ ਮੈਂ ਨਗਰ ਦੀ ਫਿਰਨੀ ਵਾਲੀ ਸਾਈਡ ਤੇ ਜਾਂਦਾ ਤੇ ਪਿੰਡ ਦੇ ਨੌਜਵਾਨ ਬੱਚੇ ਜਿਹੜੇ ਨਸ਼ਾ ਕਰਕੇ ਤੇ ਇੱਦਾਂ ਵਹਿਣੀਆਂ ਵਿੱਚ ਕਿਤੇ ਡਿੱਗੇ ਡੁੱਗੇ ਰਹਿੰਦੇ ਸੀ।
ਹੂੰ। ਹੂੰ।
ਉਹਨਾਂ ਨੇ ਵੇਖ ਕੇ ਦਿਲ ਨੂੰ ਬੜੀ ਸੱਟ ਜਿਹੀ ਲੱਗੀ ਆ ਕਿ ਆਪਣੀ ਨੌਜਵਾਨ ਪੀੜ੍ਹੀ ਮਤਲਬ ਕਿਸ ਰਸਤੇ ਵੱਲ ਤੁਰੀ ਜਾਂਦੀ ਆ, ਵੀ ਇਹਨਾਂ ਨੂੰ ਗੁਰੂ ਦੇ ਨਾਲ ਜੋੜਨ ਵਾਸਤੇ ਕੀ ਉਪਰਾਲਾ ਆਪਾਂ ਨੂੰ ਕਰਨਾ ਚਾਹੀਦਾ, ਕਿਵੇਂ ਨਹੀਂ ਕਰਨਾ ਚਾਹੀਦਾ।
ਜੀ। ਹੂੰ।
ਵੀ ਜਿੱਦਾਂ ਹੁਣ ਆਪਾਂ ਕਿ ਨਸ਼ੇ ਵਾਲੇ ਨੂੰ ਕਹਿ ਦਈਏ ਜਾ ਕੇ ਕਿ ਵੀ ਭਾਈ ਤੂੰ ਨਸ਼ਾ ਛੱਡ ਦੇ, ਤੂੰ ਇੱਕਦਮ ਤੇ ਛੱਡ ਨਹੀਂ ਸਕਦਾ, ਉਲਟਾ ਆਪਾਂ ਨੂੰ ਪਊਗਾ, ਹਨਾ।
ਹੂੰ। ਹੋਊਗਾ, ਬਿਲਕੁਲ।
ਫਿਰ ਇਸ ਕਰਕੇ ਅਸੀਂ ਮਤਲਬ ਉਪਰਾਲਾ ਸ਼ੁਰੂ ਕੀਤਾ ਸੀ, ਹਰ ਮਹੀਨੇ ਸੰਗਰਾਂਦ ਦੀ ਸੰਗਰਾਂਦ ਭੋਗ ਪਾਉਣੇ ਸਹਿਜ ਪਾਠ ਜੀ ਦਾ।
ਹੂੰ।
ਫਿਰ ਬਾਕੀ ਮਹਾਰਾਜ ਜੀ ਬਖਸ਼ਿਸ਼ ਸਾਰੀ ਕਰਦੇ ਨੇ, ਜੋ ਵੀ ਉਹਨਾਂ ਨੇ ਕਰਨਾ ਹੁੰਦਾ, ਵੀ ਕਿਸੇ ਤਰੀਕੇ ਨਾਲ ਉਹਨਾਂ ਨੇ ਘੁਮਾ ਕੁੰਡੀ ਘੁਮਾਉਣੀ ਹੁੰਦੀ, ਮਹਾਰਾਜ ਨੇ ਸਾਰਾ ਕੁਝ ਕਰਨਾ ਹੁੰਦਾ।
ਜੀ ਜੀ। ਹੂੰ।
ਜਦੋਂ ਇਹ ਉਪਰਾਲਾ ਸ਼ੁਰੂ ਕੀਤਾ, ਫਿਰ ਬੱਚੇ ਆਉਣੇ ਸ਼ੁਰੂ ਹੋ ਗਏ, ਪਿੰਡ ਦੇ ਵਿੱਚ ਨਾਮ ਜਪਣਾ ਸ਼ੁਰੂ ਕੀਤਾ, ਵੀ ਨਾਲ ਬੱਚੇ ਛੋਟੇ ਛੋਟੇ ਬੱਚੇ ਆਉਣੇ ਜੁੜਨੇ ਸ਼ੁਰੂ ਹੋਏ ਗੁਰਦੁਆਰਾ ਸਾਹਿਬ ਵਿਖੇ।
ਹੂੰ।
ਫਿਰ ਉਹਨਾਂ ਦੀ ਸੰਥਿਆ ਦਾ ਉਪਰਾਲਾ ਸ਼ੁਰੂ ਕੀਤਾ, ਵੀ ਇਹਨਾਂ ਨਾਲ ਵੇਖ ਕੇ ਜਿਹੜੇ ਆ ਛੋਟੇ ਛੋਟੇ ਬੱਚਿਆਂ ਨੂੰ ਹੋਰ ਵੀ ਬੱਚਿਆਂ ਦਾ ਮਨ ਇੱਧਰ ਮੋਹਿਤ ਹੋਊਗਾ, ਕਿ ਇੱਕ ਮੋਟੀਵੇਸ਼ਨ ਮਿਲੂਗਾ ਕਿ ਇਹਨਾਂ ਵਿੱਚ ਅਸੀਂ ਜਾ ਕੇ ਜੁੜੀਏ ਬੱਚਿਆਂ ਦੇ ਨਾਲ।
ਹੂੰ। ਜੀ। ਹੂੰ।
ਫਿਰ ਜਦੋਂ ਸੰਥਿਆ ਦਾ ਉਪਰਾਲਾ ਸ਼ੁਰੂ ਕੀਤਾ ਨਾਲ ਨਾਲ ਦੀ, ਤੇ ਸਹਿਜ ਪਾਠ ਦੇ ਜਾਪ ਜਦੋਂ ਕਰਨੇ ਸ਼ੁਰੂ ਕੀਤੇ, ਤੇ ਕਿਸੇ ਨੂੰ ਮੈਂ ਦੇਖਿਆ ਸੀ ਇੱਦਾਂ ਹੀ ਇੱਕ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਸੀ ਜਿਨ੍ਹਾਂ ਨੇ, ਤੇ ਮਨ ਦੇ ਵਿੱਚ ਉਤਸ਼ਾਹ ਸ਼ੌਂਕ ਜਿਹਾ ਪੈਦਾ ਹੋ ਗਿਆ ਕਿ ਮਤਲਬ ਆਪਾਂ ਵੀ ਇੱਕ ਚੌਂਕੜੇ ਦੇ ਸ੍ਰੀ ਅਖੰਡ ਪਾਠ ਸਾਹਿਬ ਕਰਕੇ ਦੇਖੀਏ।
ਹੂੰ। ਹੂੰ। ਹੂੰ।
ਬਾਕੀ ਕਰਾਉਣ ਵਾਲੇ ਸਭ ਮਹਾਰਾਜ ਜੀ ਨੇ, ਕਿਉਂਕਿ ਬੰਦੇ ਦੇ ਕੀਤਿਆਂ ਕੁਝ ਨਹੀਂ ਹੁੰਦਾ।
ਹੂੰ। ਹੂੰ।
ਜਦੋਂ ਚੌਂਕੜੇ ਦੇ ਸ੍ਰੀ ਅਖੰਡ ਪਾਠ ਸਾਹਿਬ ਕਰਨਾ ਸੀ ਤੇ ਤਿਆਰੀ ਕਰਨੀ ਸ਼ੁਰੂ ਕੀਤੀ, ਚੌਂਕੜਾ ਲਾਉਣਾ ਸ਼ੁਰੂ ਕੀਤਾ, ਕਿੰਨਾ ਸਮਾਂ ਚੌਂਕੜਾ ਲੱਗਦਾ, ਕਿੰਨਾ ਨਹੀਂ ਲੱਗਦਾ, ਕਿ ਚੌਂਕੜਾ ਦੇ ਸ੍ਰੀ ਅਖੰਡ ਪਾਠ ਸਾਹਿਬ ਕਰਨ ਲੱਗਿਆ ਕੋਈ ਦਿੱਕਤ ਨਾ ਆਵੇ।
ਹੂੰ। ਹੂੰ। ਕਿਵੇਂ ਤਿਆਰੀ ਸ਼ੁਰੂ ਕੀਤੀ? ਮ- ਮਤਲਬ ਚੌਂਕੜਾ ਲਾ ਕੇ ਬਹਿਣਾ ਸ਼ੁਰੂ ਕੀਤਾ, ਅਭਿਆਸ ਸ਼ੁਰੂ ਕੀਤਾ?
ਹਾਂਜੀ, ਅਭਿਆਸ ਸ਼ੁਰੂ ਕੀਤਾ, ਪਿੰਡ ਦੀਆਂ ਸੰਗਤਾਂ ਨੂੰ ਨਾਲ ਲਿਆ, ਜਾ ਕੇ ਘਰਾਂ ਵਿੱਚ ਨਾਮ ਜਪਣਾ ਸ਼ੁਰੂ ਕੀਤਾ, ਘਰਾਂ 'ਚ ਨਾਮ ਜਪਣਾ ਸ਼ੁਰੂ ਕੀਤਾ।
ਹੂੰ। ਘਰਾਂ 'ਚ ਨਾਮ ਜਪਣਾ ਸ਼ੁਰੂ ਕੀਤਾ।
ਚਲੋ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਨਾਲ ਬੱਚਿਆਂ ਨੇ ਸਾਥ ਦਿੱਤਾ, ਜਿਹੜੇ ਬੱਚੇ ਸੀ ਨਾਲ ਉਹਨਾਂ ਨੇ ਸਾਥ ਦਿੱਤਾ, ਨਾਮ ਜਪਣਾ ਸ਼ੁਰੂ ਕੀਤਾ।
ਹੂੰ। ਜੀ ਜੀ।
ਫਿਰ ਪਿੰਡ ਵਿੱਚ ਗੁਰਦੁਆਰਾ ਸਾਹਿਬ ਵਿੱਚ ਸ਼ੁਰੂ ਕਰ ਦਿੱਤੀ ਕਿ ਚਲੋ ਗੁਰਦੁਆਰਾ ਸਾਹਿਬ ਸਾਰੀਆਂ ਸੰਗਤਾਂ ਆਉਣਗੀਆਂ।
ਇਹ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਤੁਸੀਂ ਨਾਮ ਜਪਣ ਦੀ, ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਦਿੱਤੀ?
ਕਿਉਂ ਹਾਂਜੀ, ਇਹ ਕਰਦੇ ਤਕਰੀਬਨ ਛੇ ਸੱਤ ਮਹੀਨੇ ਪਹਿਲਾਂ।
ਛੇ ਸੱਤ ਮਹੀਨੇ ਪਹਿਲਾਂ ਸ਼ੁਰੂ ਕਰਤੀ।
ਹਾਂਜੀ, ਸ਼ੁਰੂ ਕਰ ਦਿੱਤੀ ਸੀ।
ਮਨ 'ਚ ਹੈਗਾ ਵੀ ਮੈਂ ਇੱਕ ਚੌਂਕੜੇ 'ਚ ਪਾਠ ਕਰਨਾ, ਫਿਰ ਘਰ ਘਰ ਜਾ ਕੇ ਜਾਪ ਸ਼ੁਰੂ ਕੀਤਾ, ਚੌਂਕੜਾ ਲਾਉਣਾ ਸ਼ੁਰੂ ਕੀਤਾ।
ਹਾਂਜੀ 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 ਸ਼ੁਰੂ ਕੀਤਾ। ਫਿਰ ਜਦੋਂ ਸ਼ੁਰੂ ਕੀਤਾ ਚੌਂਕੜਾ ਲਾਉਣਾ, ਫਿਰ ਗੁਰਦੁਆਰਾ ਸਾਹਿਬ ਡਿਊਟੀ ਦੌਰਾਨ ਜਦੋਂ ਡਿਊਟੀ ਕਰਨੀ ਦੋ ਘੰਟੇ ਦੀ, ਉਦੋਂ ਚੌਂਕੜਾ ਲਾਈ ਰੱਖਣਾ, ਚੌਂਕੜਾ ਨਹੀਂ ਖੋਲ੍ਹਣਾ।
ਹੂੰ। ਹੂੰ।
ਫਿਰ ਉਹ ਤੋਂ ਯਤਨ ਕੀਤਾ, ਫਿਰ ਨਾਮ ਜਪਣਾ ਸ਼ੁਰੂ ਕੀਤਾ ਤੇ ਚੌਂਕੜੇ ਤੇ ਸ੍ਰੀ ਅਖੰਡ ਪਾਠ ਸਾਹਿਬ ਕਰਨ ਤੋਂ ਪਹਿਲਾਂ ਅਠਾਈ ਦਿਨ ਵੀ ਰੋਟੀ ਪਾਣੀ ਛੱਡ ਦਿੱਤਾ ਸੀ।
ਹੂੰ ਵਾਹ।
ਵੀ ਦੁਪਹਿਰ ਇੱਕ ਕੁ ਵਜੇ ਦੇ ਟਾਈਮ ਦੇ ਨਾਲ ਤਿੰਨ ਚਾਰ ਚਮਚੇ ਚੌਲ ਦੇ ਤੇ ਤਿੰਨ ਚਾਰ ਚਮਚੇ ਮਤਲਬ ਦਾਲ ਦੇ, ਦਾਲ ਤੇ ਸਿਰਫ ਚੌਲ ਹੀ ਖਾਣੇ ਸੀ।
ਹੂੰ ਹੂੰ ਜਿੱਦਣ ਅਖੰਡ ਪਾਠ ਸਾਹਿਬ ਆਰੰਭ ਕਰਨਾ ਸੀ, ਉਹ ਤੋਂ ਅਠਾਈ ਦਿਨ ਪਹਿਲਾਂ ਭੋਜਨ ਛੱਡ ਦਿੱਤਾ, ਤੇ ਅਠਾਈ ਦਿਨ ਭੋਜਨ ਤੇ ਕੱਟਣਾ, ਬਿਨਾਂ ਭੋਜਨ ਦੇ ਰਹਿਣਾ, ਕਿੰਨਾ ਕੁ ਮੁਸ਼ਕਲਾਂ ਆਈਆਂ?
ਹਾਂਜੀ ਹਾਂਜੀ, ਛੱਡਿਆ ਸੀ ਭੋਜਨ ਉਸ ਤੋਂ ਪਹਿਲਾਂ। ਹਾਂਜੀ, ਮੁਸ਼ਕਲ ਤੇ ਕਾਫੀ ਆਉਂਦੀ ਸੀ, ਅੰਦਰੋਂ ਖਿੱਚ ਜਿਹੀ ਪੈਂਦੀ ਸੀ ਕਿ ਕੁਝ ਨਾ ਕੁਝ ਖਾ ਲਈਏ, ਪਰ ਮਨ ਦੇ ਵਿੱਚ ਬਿਠਾ ਕੇ ਸੋਚ ਕੇ ਰੱਖਿਆ ਕਿ ਨਹੀਂ ਹੁਣ ਖਾਣਾ ਨਹੀਂਗਾ।
ਹੂੰ ਹੂੰ
ਤੇ ਜੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲੱਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇ ਕਿੰਨੇ ਸਿੰਘ ਸੀ?
ਆਹ।
ਸੱਤ ਅੱਠ ਮਹੀਨੇ ਉਹਨਾਂ ਨੇ ਬਿਨਾਂ ਕੁਝ ਖਾਧਿਆਂ ਪੀਤਿਆਂ ਉਹਨਾਂ ਨੇ ਮਹਾਰਾਜ ਜੀ ਦੇ ਨਾਲ ਗੁਜ਼ਾਰੇ, ਕੱਢੇ ਉਹਨਾਂ ਨੇ ਸਮਾਂ।
ਆਹ। ਵਾਹ।
ਉਸ ਚੀਜ਼ ਤੋਂ ਸੇਧ ਲਈ ਵੀ ਨਹੀਂ, ਜੇ ਉਹ ਗੁਰੂ ਸਾਹਿਬ ਜੀ ਦੇ ਨਾਲ ਆਪਣੇ ਸਿੱਖ ਇੱਦਾਂ ਰਹਿ ਸਕਦੇ, ਉਹਨਾਂ ਨੂੰ ਬਾਣੀ ਦਾ ਆਸਰਾ।
ਵਾਹ।
ਹਾਜ਼ਰ ਨਾਜ਼ਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸ ਵੇਲੇ ਉਹਨਾਂ ਸਿੰਘਾਂ ਦੇ ਨਾਲ ਸੀ, ਪਰਮਾਤਮਾ ਨਾਲ ਸੀ, ਤਾਂ ਵੀ ਉਹਨਾਂ ਨੇ ਬਾਣੀ ਦਾ ਆਸਰਾ ਲਿਆ।
ਆਹ। ਬਿਲਕੁਲ। ਬਾਣੀ ਦਾ ਆਸਰਾ ਲਿਆ।
ਅੰਮ੍ਰਿਤ ਵੇਲੇ ਉਹਨਾਂ ਨੇ ਆਸਾ ਦੀ ਵਾਰ ਦੇ ਦੀਵਾਨ ਸਜਾਉਣੇ।
ਹੂੰ
ਕਿਸ ਤਰ੍ਹਾਂ ਉਹਨਾਂ ਨੇ ਦੀਵਾਨ ਸਜਾਉਣੇ, ਗੁਰੂ ਸਾਹਿਬ ਜੀ ਨਾਲ ਸਾਰੀਆਂ ਸੰਗਤਾਂ ਨੇ ਜੁੜ ਕੇ ਬੈਠਣਾ, ਬਾਣੀ ਨੂੰ ਸਰਵਣ ਕਰਨਾ, ਇੱਕ ਬਾਣੀ ਦਾ ਰਸ, ਉਹ ਬਾਣੀ ਦਾ ਰਸ ਹੀ ਉਹਨਾਂ ਦੀ ਆਤਮਾ ਨੂੰ ਖੁਰਾਕ ਮਿਲਦੀ ਰਹੀ।
ਹੂੰ ਹੂੰ ਹੂੰ
ਸਰੀਰ ਪੱਖੋਂ ਤੇ ਆਪਾਂ ਨੂੰ ਖੁਰਾਕ ਚਾਹੀਦੀ ਆ ਭੋਜਨ ਪਦਾਰਥਾਂ ਦੀ, ਪਰ ਆਤਮਾ ਦੀ ਖੁਰਾਕ ਜਿਹੜੀ ਉਹ ਬਾਣੀ ਦੀ ਆ।
ਬਿਲਕੁਲ। ਉਹ ਬਾਣੀ ਦੀ।
ਉਹ ਬਾਣੀ ਦੀ ਖੁਰਾਕ ਜਦੋਂ ਬਾਣੀ ਪੜ੍ਹਨੀ ਸੁਣਨੀ, ਉਹ ਖੁਰਾਕ ਆਤਮਾ ਨੂੰ ਮਿਲਦੀ ਰਹੀ ਤੇ ਉਹ ਫਿਰ ਬਲਵਾਨ ਸ਼ਕਤੀ ਉਹਨਾਂ ਨੂੰ ਪ੍ਰਦਾਨ ਹੁੰਦੀ, ਸ਼ਕਤੀ ਮਿਲਦੀ ਰਹੀ ਮਹਾਰਾਜ ਜੀ ਵੱਲੋਂ।
ਹੂੰ ਹੂੰ
ਫਿਰ ਇਸ ਕਰਕੇ ਉਹਨਾਂ ਜੇ ਸੱਤ ਅੱਠ ਮਹੀਨੇ ਉਹ ਸਮਾਂ ਕੱਢਿਆ, ਉਹ ਤੋਂ ਫਿਰ ਸੇਧ ਲਈ ਕਿ ਜੇ ਉਹ ਸੱਤ ਅੱਠ ਮਹੀਨੇ ਸਮਾਂ ਕੱਢ ਸਕਦੇ ਨੇ ਕਿ ਆਪਾਂ ਵੀ ਇੰਨਾ ਸਮਾਂ ਕੱਢ ਕੇ ਦੇਖੀਏ ਕਿ ਫਿਰ ਵੀ ਕਿੰਨਾ ਉਹਨਾਂ ਨੇ ਸਮਾਂ ਕੱਢਿਆ ਸੀ, ਭੁੱਖੇ ਰਹਿ ਕੇ ਗੁਰੂ ਸਾਹਿਬ ਜੀ ਦੇ ਨਾਲ ਰਹੇ, ਜੰਗਾਂ ਲੜੀਆਂ।
ਹੂੰ ਜੀ ਜੀ। ਵਾਹ।
ਤੇ ਆਪਾਂ ਵੀ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਤੇ ਦੇਖੀਏ, ਭੁੱਖੇ ਰਹਿ ਕੇ ਵੇਖੀਏ ਕਿ ਉਹ ਸਮਾਂ ਕਿਵੇਂ ਦਾ ਸੀ, ਉਹਨਾਂ ਨੇ ਕਿਵੇਂ ਸਮਾਂ ਗੁਜ਼ਾਰਿਆ ਸੀ ਉਸ ਟਾਈਮ ਤੇ।
ਹੂੰ ਸਮਾਂ ਕਿਵੇਂ ਦਾ ਸੀ, ਉਹ ਅਠਾਈ ਦਿਨ ਫਿਰ ਉਹ ਉਹਨਾਂ ਦੀ ਯਾਦ ਚ ਗੁਜ਼ਰੇ।
ਹਾਂਜੀ, ਉਹਨਾਂ ਦੀ ਯਾਦ ਵਿੱਚ ਗੁਜ਼ਰੇ ਜਦੋਂ ਅਠਾਈ ਦਿਨ।
ਫਿਰ ਜਿਸ ਦਿਨ ਤੁਸੀਂ ਚੌਂਕੜੇ ਤੇ ਬਹਿੰਦੇ ਹੋ, ਪਹਿਲੇ ਦਿਨ ਜਿੱਦਣ ਆਰੰਭ ਹੁੰਦਾ ਹੈ, ਕਦੀ ਮਨ 'ਚ ਆਈ ਗੱਲ ਵੀ ਯਾਰ ਕਿਤੇ ਫੇਲ ਨਾ ਹੋ ਜਾਈਏ, ਮਨ 'ਚ ਗੱਲ ਆਈ ਸੀ?
ਹਾਂਜੀ ਜੀ, ਉਹ ਤਾਂ ਮਹਾਰਾਜ ਗਾੜੀ ਮਨ ਦੇ ਵਿੱਚ ਆਉਂਦਾ ਕਿ ਚਲੋ ਬਾਕੀ ਦੇ ਗੁਰੂ ਸਾਹਿਬ ਨੇ ਸਾਰਾ ਕੁਝ ਕਰਾਉਣਾ ਸੀ, ਕਿਉਂਕਿ ਬੰਦੇ ਦੇ ਕੀਤਿਆਂ ਕੁਝ ਵੀ ਨਹੀਂ ਹੋ ਸਕਦਾ।
ਜੀ। ਹੂੰ
ਫਿਰ ਮਹਾਰਾਜ ਗਾੜੀ ਬੇਨਤੀ ਕੀਤੀ ਸੀ ਕਿ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਝ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ।
ਆਹ।
ਕਿ ਮਹਾਰਾਜ ਹੁਣ ਤਾਂ ਤੇਰਾ ਬੰਦਾ ਆ, ਜੇ ਤੁਸੀਂ ਕਰਾਉਣਾ ਹੈ ਤੇ ਕਰਾ ਲਿਓ, ਜੇ ਨਹੀਂ ਕਰਾ ਸਕਦੇ ਤੇ ਦਾਸ ਬਾਰ-ਬਾਰ ਕੋਸ਼ਿਸ਼ ਇਹੀ ਕਰੂਗਾ।
ਵਾਹ ਵਾਹ। ਆਹ। ਵਾਹ। ਹੂੰ
ਤੇ ਫਿਰ ਮਹਾਰਾਜ ਜੀ ਨੇ ਚਲੋ ਜਿੱਦਾਂ ਵੀ ਉਹਨਾਂ ਨੇ ਕਰਾਉਣਾ ਸੀ, ਬਾਕੀ ਮਹਾਰਾਜ ਦੇ ਹੱਥ ਵਾਸਿਆ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ।
ਹੂੰ ਅੜਤਾਲੀ ਘੰਟੇ ਲਗਾਤਾਰ ਚੌਂਕੜਾ ਲਾ ਕੇ ਬਹਿਣਾ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਹੋਣਗੀਆਂ ਮਨ ਦੇ ਵਿੱਚ ਕਿ ਮਹਾਰਾਜ ਦੇ ਭਾਣੇ ਦੇ ਵਿੱਚ ਗੁਜ਼ਰ ਗਿਆ ਸਮਾਂ?
ਹਾਂਜੀ, ਬਾਕੀ ਮਹਾਰਾਜ ਦੇ ਭਾਣੇ ਵਿੱਚ ਵੀ ਜਿਸ ਤਰ੍ਹਾਂ ਮਨ ਵਿੱਚੋਂ ਥੋੜ੍ਹਾ ਹੁੰਦਾ ਵੀ ਸੀ, ਪਰ ਬਾਕੀ ਚਲੋ ਮਹਾਰਾਜ ਨੇ ਜਿੱਦਾਂ ਵੀ ਕਰਵਾਇਆ, ਕਿਉਂਕਿ ਮੁਸ਼ਕਲਾਂ ਵਿੱਚੋਂ ਥੋੜ੍ਹੀਆਂ ਥੋੜ੍ਹੀਆਂ ਤੇ ਕੁਝ ਆਉਂਦੀਆਂ ਸੀ, ਪਰ ਉਹ ਮਹਾਰਾਜ ਜੀ ਪ੍ਰੀਖਿਆ ਲੈਣ ਵੇ ਪ੍ਰੀਖਿਆ ਲੈਂਦੇ ਹੁੰਦੇ ਆ, ਕਿਉਂਕਿ ਮਹਾਰਾਜ ਬੜੀ ਤਰ੍ਹਾਂ ਦੀਆਂ ਪ੍ਰੀਖਿਆ ਲੈਂਦੇ ਨੇ।
ਹੂੰ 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 ਹੂੰ
ਜੇ ਕਿਸੇ ਨੂੰ ਕਿਸੇ ਚੀਜ਼ ਸੌਂਪਣੀ ਹੋਵੇ ਤਾਂ ਬੜੀਆਂ ਪ੍ਰੀਖਿਆ ਲੈਂਦੇ।
ਵਾਹ ਵਾਹ, ਕਿਆ ਬਾਤ।
ਮਹਾਰਾਜ ਨੇ ਲਈਆਂ ਪ੍ਰੀਖਿਆ ਵੀ ਇਹ ਵਾਕਈ ਮੇ ਸਫਲਤਾ ਦੇ ਯੋਗ ਹੈ ਕਿ ਨਹੀਂ ਹੈ।
ਹੂੰ
ਤੇ ਚਲੋ ਮਹਾਰਾਜ ਨੇ ਜਿੱਦਾਂ ਵੀ ਆ ਉਹ ਚੌਂਕੜਾ ਲਵਾਇਆ, ਮਹਾਰਾਜ ਨੇ ਲਵਾਇਆ, ਕਿਉਂਕਿ ਮੈਂ ਤੇ ਲਾ ਨਹੀਂ ਸਕਦਾ, ਉਹ ਮਹਾਰਾਜ ਜੀ ਨੇ ਲਵਾਇਆ ਸੀ।
ਲਾ ਨਹੀਂ ਸਕਦਾ। ਜੀ ਜੀ। ਉਸ ਤੋਂ ਬਾਅਦ ਫਿਰ ਜਿੱਦਣ ਸੰਪੂਰਨ ਭੋਗ ਪੈਂਦੇ, ਉਦੋਂ ਤੁਸੀਂ ਦੱਸਿਆ ਵੀ ਕੁਝ ਜਥੇਬੰਦੀਆਂ ਵੀ ਤੁਹਾਡਾ ਸਨਮਾਨ ਵਾ- ਵਾਸਤੇ ਆਈਆਂ, ਕਿਹੜੀ ਕਿਹੜੀ ਜਥੇਬੰਦੀ ਆਈ ਫਿਰ?
ਉਸ ਦਿਨ ਬਾਬਾ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਅੰਮ੍ਰਿਤ ਵੇਲੇ ਆਏ ਸੀ।
ਜੀ।
ਸੰਤ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲਾਂ ਵਾਲੇ, ਉਹ ਤਕਰੀਬਨ ਅੱਠ ਕੁ ਵਜੇ ਆਏ ਸੀ, ਉਹਨਾਂ ਨੂੰ ਪ੍ਰੋਗਰਾਮ ਹੀ ਉਸ ਟਾਈਮ ਉੱਥੇ, ਫਿਰ ਉਹ ਆਏ ਸੀ।
ਜੀ ਜੀ ਜੀ।
ਹਾਂਜੀ, ਉਹ ਸਨਮਾਨਿਤ ਕਰਕੇ ਗਏ।
ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ।
ਹਾਂਜੀ, ਉਹਨਾਂ ਵੱਲੋਂ ਕੀਤਾ ਗਿਆ।
ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਇਸ ਚੀਜ਼ ਦੀ ਕਿ ਮੈਂ ਗੁਰੂ ਸਾਹਿਬ ਦੀ ਬਾਣੀ ਪੜ੍ਹੀ,
ਖੁਸ਼ੀ ਤਾਂ ਬਹੁਤ ਹੋ ਰਹੀ ਆ ਕਿ ਮਹਾਰਾਜ ਨੇ ਬਾਣੀ ਪੜ੍ਹਾਈ ਆ, ਸੇਵਾ ਲੈ ਲਈ ਆ।
ਸੇਵਾ ਲੈ ਲਈ? ਹੂੰ
ਇੰਨੇ ਜੋਗੇ ਹੈ ਨਹੀਂ ਸੀ, ਚਲੋ ਮਹਾਰਾਜ ਨੇ ਜਿੰਨੀ ਸੇਵਾ ਲਈ ਆ।
ਜੀ।
ਹਾਂਜੀ
ਇੱਕ ਚੀਜ਼ ਹੋਰ ਨਾ, ਇੱਕ ਹੁਣ ਆਪਾਂ ਜਦੋਂ ਆਪਾਂ ਆਪਾਂ ਗੱਲਬਾਤਾਂ ਕਰ ਰਹੇ ਹਾਂ, ਵਿਚਾਰ ਕਰ ਰਹੇ ਹਾਂ, ਬਹੁਤ ਸਾਰੇ ਜਿਹੜੇ ਉਹ ਅਹ, ਕਹਿੰਦੇ ਨਾ ਉਹ ਗਿਆਨਾ ਸਿੰਘ ਵੀ ਵਿੱਚ ਹੈਗੇ ਆ ਆਪਣੇ।
ਹਾਂਜੀ
ਗਿਆਨਾ ਸਿੰਘ ਮਤਲਬ ਵੀ ਜਿਹੜੇ ਲੋਕਾਂ ਨੇ ਤਰੱਕੀ ਕਰਨਾ ਹੁੰਦਾ, ਉਹਨਾਂ ਨੇ ਜੇ ਮੰਨ ਲਓ ਸਵਾਲ ਕਰਦੇ ਆ ਕਿ ਭਾਈ ਗੁਰੂ ਸਾਹਿਬ ਨੇ ਤਾਂ ਸਾਡੇ ਸਰੀਰ ਨੂੰ ਕਸ਼ਟ ਦੇਣਾ ਦੱਸਿਆ ਹੀ ਨਹੀਂ, ਤੇ ਤੁਸੀਂ ਇੰਨਾ ਕਸ਼ਟ ਕਿਉਂ ਭੋਗਿਆ?
ਹਾਂਜੀ ਹਾਂਜੀ ਹਾਂਜੀ
ਮਹਾਰਾਜ ਤੇ ਕਹਿੰਦੇ ਬਾਣੀ ਪੜੋ ਪਰ ਵਿਚਾਰ ਕੇ ਪੜੋ।
ਜੀ
ਉਹਨਾਂ ਨੇ ਤੇ ਘੋਟਾ ਲਾਉਣ ਨੂੰ ਤੇ ਆਖਿਆ ਹੀ ਨਹੀਂ ਵੀ ਪੜ੍ਹ ਪੜ੍ਹ ਗੱਡੇ ਲੱਦੀਏ, ਉਹ ਉਹ ਤੇ ਗੱਲ ਹੈਗੀ ਨਹੀਂ।
ਹਾਂਜੀ ਹਾਂਜੀ।
ਫਿਰ ਉਹਨਾਂ ਨੂੰ ਆਪਾਂ ਕੀ ਜਵਾਬ ਦਿਆਂਗੇ?
ਉਹਨਾਂ ਨੂੰ ਤੇ ਇਹੋ ਜਵਾਬ ਦੇ ਸਕਦੇ ਆ ਕਿ ਜਿਹੜੇ ਆਪਾਂ ਨੂੰ ਨਿੰਦਦੇ ਆ ਵੀ ਉਹਨਾਂ ਦੀਆਂ ਗੱਲਾਂ ਤੇ ਗੌਰ ਨਾ ਕੀਤਾ ਜਾਵੇ, ਉਹ ਨਿੰਦਣ ਵਾਲੇ ਨਿੰਦੀ ਜਾਣ, ਨਿੰਦਕ ਹੈ ਨਾਉ ਬੁਰਾ।
ਹਾਂ। ਹੂੰ ਹੂੰ ਆਹ ਜੀ।
ਮਹਾਰਾਜ ਜੀ ਨੇ ਕਿਹਾ ਕਿ ਨਿੰਦਣ ਵਾਲੇ ਜਿਹੜੇ ਨਿੰਦਦੇ ਉਹਨਾਂ ਨੂੰ ਨਿੰਦੀ ਜਾਣ ਤੇ ਉਹਨਾਂ ਦੀਆਂ ਗੱਲਾਂ ਤੇ ਧਿਆਨ ਨਾ ਦਿਓ, ਬਸ ਤੁਸੀਂ ਆਪਣਾ ਧਿਆਨ ਗੁਰੂ ਸਾਹਿਬ ਵੱਲ ਰੱਖੋ, ਗੁਰੂ ਸਾਹਿਬ ਤੇ ਭਰੋਸਾ ਰੱਖੋ, ਜੋ ਸਰਬ ਨੂੰ ਸਾਰਿਆਂ ਨੂੰ ਪਾਲਣ ਵਾਲਾ, ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਇੱਥੇ ਜਨਮ ਦੇ ਕੇ ਘੱਲਿਆ, ਉਹਨਾਂ ਨੇ ਆਪਣਾ ਪਰਵਰਿਸ਼ ਕਰਨੀ ਆ, ਉਹਨਾਂ ਨੇ ਆਪਣਾ ਰੋਟੀ ਪਾਣੀ ਦਾ ਵੀ ਸਾਰਾ ਪ੍ਰਬੰਧ ਕਰਕੇ ਇੱਥੇ ਭੇਜਿਆ, ਕਿਉਂਕਿ ਕਿਸੇ ਦੇ ਕਹਿਣ ਦੇ ਨਾਲ ਕੋਈ ਮਾੜਾ ਨਹੀਂ ਹੋ ਜਾਂਦਾ।
ਹੂੰ ਗੁਰੂ ਸਾਹਿਬ ਵੱਲ ਰੱਖੋ। ਹੂੰ ਹੂੰ ਜੀ। ਹੂੰ ਬਿਲਕੁਲ।
ਤੇ ਜਿਹੜਾ ਕੋਈ ਕਿਸੇ ਨੂੰ ਮਾੜਾ ਕਹਿੰਦਾ, ਉਹਨੂੰ ਕਹੋ ਕਿ ਸੱਤ ਵਜੇ ਜੀ ਮਾੜਾ ਕਹਿੰਦੇ, ਠੀਕ ਹੈ ਜੀ, ਮਾੜੇ ਚੰਗੇ ਆ।
ਹੁਣ ਤੁਸੀਂ ਦੱਸਿਆ ਵੀ ਤੁਹਾਡੇ ਕੋਲ ਬੱਚੇ ਸੰਥਿਆ ਕਰਨ ਵਾਸਤੇ ਆਉਂਦੇ ਆ, ਕਿੰਨੇ ਕੁ ਬੱਚੇ ਆ ਰਹੇ ਤੇ ਕਿੰਨੇ ਕੁ ਹੁਣ ਤੱਕ ਸੰਥਿਆ ਕਰ ਦੇ ਚੁੱਕੇ ਹੋ ਬੱਚਿਆਂ ਨੂੰ?
ਬੱਚੇ ਤੀਹ ਪੈਂਤੀ ਦੇ ਕਰੀਬ ਬੱਚੇ ਆਪਣੇ ਕੋਲ ਵਿਦਿਆਰਥੀ ਆਉਂਦੇ ਨੇ।
ਰੋਜ਼ਾਨਾ ਆਉਂਦੇ ਜੀ?
ਹਾਂਜੀ, ਰੋਜ਼ਾਨਾ ਆਉਂਦੇ ਛਾਂਟਾ, ਉਹਨਾਂ ਦੀ ਹਾਜ਼ਰੀ ਵੀ ਲਾਈਦੀ ਆ ਵੀ ਬੱਚੇ ਜੁੜੇ ਰਹਿਣ ਹਾਜ਼ਰੀ ਦੇ ਕਾਰਨ, ਕਿਉਂਕਿ ਕਿੰਨਾ ਕੁ ਡਰ ਉਹਨਾਂ ਨੂੰ ਹੋ ਜਾਂਦਾ ਕਿੰਨੀ ਸਾਡੀ ਹਾਜ਼ਰੀ ਲੱਗਦੀ ਆ।
ਜੀ। ਹੂੰ ਹਾਜ਼ਰੀ ਲੱਗਣੀ, ਹਾਂ, ਵਾਹ ਵਾਹ।
ਹਾਂਜੀ, ਫਿਰ ਬੱਚੇ ਹੁਣ ਭਗਤਾਂ ਦੀ ਬਾਣੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹਨ ਨੇ, ਪੰਜ ਗ੍ਰੰਥੀ ਦਸ ਗ੍ਰੰਥੀ ਪੜ੍ਹਨ ਨੇ ਬੱਚੇ, ਬਾਈ ਵਾਰਾਂ ਦੀ ਸੰਥਿਆ ਕਰਨ ਦੇ ਨੇ।
ਹੂੰ ਜੀ ਜੀ ਜੀ।
ਹਾਂਜੀ
ਤੇ ਹੁਣ ਬੱਚੇ ਤੁਹਾਡੇ ਕੋਲ ਰੋਜ਼ ਆਉਂਦੇ ਆ, ਉਹਨਾਂ ਦੇ ਮਾਤਾ ਪਿਤਾ ਕਿੰਨਾ ਕੁ ਸਾਥ ਦਿੰਦੇ ਆ ਤੇ ਪਿੰਡ ਵਾਲੇ ਕਿੰਨਾ ਕੁ ਸਾਥ ਦਿੰਦੇ ਆ?
ਹਾਂਜੀ। ਪਿੰਡ ਵਾਲੇ ਵੀ ਬਹੁਤ ਸਾਥ ਦਿੰਦੇ ਨੇ, ਮਾਤਾ ਪਿਤਾ ਵੀ ਬਹੁਤ ਸਾਥ ਦਿੰਦੇ ਨੇ। ਉਹ ਮਾਤਾ ਪਿਤਾ ਨੇ ਇਹ ਗੱਲ ਕਹਿ ਦਿੱਤੀ ਸੀ ਬੱਚੇ ਤੁਹਾਨੂੰ ਸੌਂਪੇ ਆ, ਤੁਸੀਂ ਇਹਨਾਂ ਦੇ ਮਾਂ ਪਿਓ ਜਿਸ ਤਰ੍ਹਾਂ ਮਰਜ਼ੀ ਇਹਨਾਂ ਨੂੰ ਆਪ ਜੀ ਸੰਥਿਆ ਕਰਾਓ, ਗੁਰਬਾਣੀ ਨਾਲ ਜੋੜਨਾ ਹੋਵੇ
ਵਾਹ ਵਾਹ। ਗੁਰਬਾਣੀ ਨਾਲ ਜੋੜਨਾ ਇੱਕ ਮੈਸੇਜ, ਕਿਉਂਕਿ ਸਾਡੇ ਨੌਜਵਾਨ ਜਿਹੜੇ ਉਹ ਬਾਣੀ ਵਾਲੇ ਪਾਸੇ ਨਹੀਂ ਆਉਂਦੇ, ਟੁੱਟ ਰਹੇ ਲੋਕ ਹਨਾ, ਇੱਕ ਨੌਜਵਾਨਾਂ ਨੂੰ ਮੈਸੇਜ ਜ਼ਰੂਰ ਦਿਓ ਕਿ ਯਾਰ ਆਓ ਇੱਕ ਵਾਰੀ ਫੇਰ ਗੁਰੂ ਸਾਹਿਬ ਆਵਾਜ਼ਾਂ ਮਾਰ ਰਹੇ।
ਜੀ।
ਨੌਜਵਾਨਾਂ ਨੂੰ ਤਾਂ ਇਹੋ ਬੇਨਤੀ ਹੈ ਕਿ ਭਾਈ ਨਸ਼ਿਆਂ ਦੇ ਵਿੱਚ ਕੁਝ ਵੀ ਨਹੀਂ ਰੱਖਿਆ, ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਜੰਮਿਆ, ਮਾਤਾ ਪਿਤਾ ਆਪਣੇ, ਰੱਬ ਤੇ ਸਾਡੇ ਘਰ ਦੇ ਵਿੱਚ ਆ, ਕਿਉਂਕਿ ਮਾਤਾ ਪਿਤਾ ਦੀ ਆਪਾਂ ਸੇਵਾ ਕਰਾਂਗੇ ਤਾਂ ਰੱਬ ਦੀ ਪ੍ਰਾਪਤੀ ਹੋ ਸਕਦੀ ਆ।
ਹਾਂ ਜੀ, ਬਿਲਕੁਲ ਬਿਲਕੁਲ, ਹੂੰ, ਬਿਲਕੁਲ,
ਤੇ ਜੇ ਆਪਾਂ ਰੱਬ ਦੀ ਕੀ ਕੀ ਸੇਵਾ ਕਰ ਲਈ, ਫਿਰ ਮਾਤਾ ਪਿਤਾ ਦੀ ਸੇਵਾ ਨਹੀਂ ਹੋ ਸਕਦੀ।
ਹੂੰ,
ਆਪਾਂ ਕਹਿੰਦੇ ਨਾ ਰੱਬ ਦੀ ਸੇਵਾ ਕੀਤਾ ਆਪਾਂ ਨੂੰ ਮਾਂ ਪਿਓ ਮਿਲ ਜਾਣ। ਰੱਬ ਨੂੰ ਜੇ ਪਾਉਣਾ ਚਾਹੁੰਦੇ ਆਪਾਂ ਤੇ ਘਰ ਦੇ ਵਿੱਚ ਆਪਣੇ ਮਾਤਾ ਪਿਤਾ ਨਾਲ ਜਿਹੜੇ ਉਹਨਾਂ ਦੀ ਸੇਵਾ ਕਰ ਲਾਂਗੇ, ਰੱਬ ਆਪਣੇ ਤੋਂ ਖੁਸ਼ ਆ।
ਆਹ, ਬਿਲਕੁਲ
ਤੇ ਬੱਚਿਆਂ ਨੌਜਵਾਨਾਂ ਨੂੰ ਵੀਰਾਂ ਨੂੰ ਇਹੋ ਬੇਨਤੀ ਆ ਕਿ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਾਂ ਨਾ ਪਿਛਲਾ ਇਤਿਹਾਸ ਜਿੰਨਾ ਮਰਜ਼ੀ ਪੜ੍ਹ ਕੇ ਵੇਖ ਲਈਏ, ਰੌਂਗਟੇ ਖੜੇ ਹੋ ਜਾਂਦੇ ਆ ਆਪਣੇ ਵੀ ਸਾਡਾ ਇਤਿਹਾਸ ਕੀ ਆ।
ਜੀ, ਬਿਲਕੁਲ ਖੜੇ ਹੋਏ ਨੇ।
ਛੋਟੇ ਛੋਟੇ ਸਾਹਿਬਜ਼ਾਦੇ ਆਪਣੇ ਸੱਤ ਸਾਲ ਦੀ ਉਮਰ, ਨੌ ਸਾਲ ਦੀ ਉਮਰ, ਉਹ ਵੀ ਤਾਂ ਛੋਟੇ ਹੀ, ਕਿੱਡੇ ਛੋਟੇ, ਉਹਨਾਂ ਨੂੰ ਵੀ ਫਿਰ ਇੱਕ ਸ਼ੌਂਕ ਹੋਣਾ ਸੀ ਨਾ ਕਿ ਯਾਰ ਅਸੀਂ ਵੀ ਆਪਣੀ ਜਵਾਨੀ ਕੱਟੀਏ, ਫਿਰ ਉਹ ਵੀ ਤਾਂ ਆਪਣੇ ਵਰਗੇ ਹੀ, ਜਿਸ ਤਰ੍ਹਾਂ ਕਹਿ ਦਈਏ ਕਿ ਆਪਣੇ ਵਰਗੇ।
ਆਹ, ਬਿਲਕੁਲ ਬਿਲ ਬਿਲਕੁਲ, ਹੂੰ, ਜੀ,
ਇਹ ਨੌਜਵਾਨਾਂ ਨੂੰ ਇਹ ਬੇਨਤੀ ਆ ਕਿ ਜਿਸ ਤਰ੍ਹਾਂ ਅਸੀਂ ਨਸ਼ਿਆਂ ਦੇ ਵਿੱਚ ਆਪਣੀ ਜ਼ਿੰਦਗੀ ਖਰਾਬ ਕਰਦੇ ਆ ਨਾ, ਇੱਕ ਵਾਰੀ ਗੁਰੂ ਨਾਲ ਜੁੜ ਕੇ ਵੇਖੀਏ।
ਹੂੰ, ਬਿਲਕੁਲ,
ਗੁਰੂ ਨਾਲ ਜੁੜ ਕੇ ਬੜਾ ਆਨੰਦ ਮਿਲਦਾ, ਗੁਰੂ ਦੇ ਨਾਲ ਜੁੜਨ ਦੇ ਨਾਲ ਬੜੀਆਂ ਖੁਸ਼ੀਆਂ ਮਿਲਦੀਆਂ ਸਾਨੂੰ।
ਹੂੰ
ਤੇ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਭਾਈ ਨਸ਼ਿਆਂ ਵੱਲ ਨਾ ਜਾਓ, ਬਾਣੀ ਨੂੰ ਪੜ੍ਹੋ, ਮਨ ਸਾਫ਼ ਹੋਊਗਾ।
ਹੂੰ ਹੂੰ,
ਬਾਣੀ ਪੜ੍ਹਿਆ ਮਨ ਸਾਫ਼ ਹੋਊਗਾ। ਕਈ ਕਹਿਣ ਵਾਲੇ ਇਹ ਕਹਿ ਦਿੰਦੇ ਕਿ ਯਾਰ ਗੁਰਦੁਆਰਾ ਸਾਹਿਬ ਉਦੋਂ ਜਾਣਾ ਜਦੋਂ ਮਨ ਸਾਫ਼ ਹੋਊਗਾ, ਤੇ ਮਨ ਸਾਫ਼ ਤੇ ਨਾ ਗੁਰੂ ਦੇ ਦਰਬਾਰ ਅੰਦਰ ਬੈਠ ਕੇ ਬਾਣੀ ਪੜ੍ਹਿਆ, ਬਾਣੀ ਪੜ੍ਹਾਂਗੇ ਤੇ ਫਿਰ ਮਨ ਸਾਫ਼ ਹੋਊਗਾ।
ਜੀ, ਹੂੰ। ਮਨ 'ਚ ਕੋਈ ਇੱਛਾ ਹੈਗੀ ਗੁਰੂ ਸਾਹਿਬ ਦੇ ਪ੍ਰਤੀ ਵੀ ਆਉਣ ਵਾਲੇ ਸਮੇਂ 'ਚ ਮਹਾਰਾਜ ਮੈਨੂੰ ਇੰਨਾ ਕੁ ਨਿਪੁੰਨ ਕਰ ਦੇਵੇ?
ਬਾਕੀ ਇਹੀ ਆ ਕਿ ਚਲੋ ਆਪਣੀ ਨੌਜਵਾਨ ਪੀੜ੍ਹੀ ਆ, ਬੱਚੇ ਚੰਗੇ ਬੰਨੇ ਰਹਿਣ, ਨਗਰ ਸਾਡਾ ਜਿਹੜਾ ਸਾਰੀ ਦੁਨੀਆ ਸੰਸਾਰ ਦੇ ਜਿੰਨੇ ਵੀ ਲੋਕ ਰਹਿੰਦੇ ਆ ਚੰਗੇ ਪਾਸੇ ਆਪਣੇ ਗੁਰਸਿੱਖੀ ਵੱਲ ਰਹਿਣ।
ਹੂੰ ਹੂੰ ਹੂੰ, ਇਹੀ ਅਰਦਾਸ ਹੈ ਮਹਾਰਾਜ
ਹਾਂਜੀ, ਇਹੀ ਅਰਦਾਸ ਆ ਕਿ ਸਰਬੱਤ ਦਾ ਭਲਾ ਮੰਗਣ ਸਾਰੇ।
ਜੀ। ਬਹੁਤ ਬਹੁਤ ਧੰਨਵਾਦ ਸਾਡੇ ਲਈ ਗੱਲਬਾਤ।
ਤੇ ਇੱਕ ਹਾਂਜੀ, ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀ ਹੋਵੇ।
ਹਾਂ, ਗੱਲ ਪੂਰੀ ਕਰੋ।
ਦੂਸਰੀ ਗੱਲ ਇਹ ਕਹਿਣਾ ਚਾਹੁੰਦਾ ਕਿ ਮਾੜੇ ਨੂੰ ਦੇਖ ਕੇ ਉਹ ਤੇ ਦਬਾਅ ਨਾ ਕਰੋ ਕਿ ਮਾੜੇ ਦਾ ਜੇ ਕੋਈ ਮਾੜਾ ਨਾ, ਉਹਦਾ ਹੱਥ ਫੜੋ, ਉਹਦਾ ਸਾਥ ਦਿਓ, ਗੁਰਸਿੱਖਾਂ ਵਾਲਾ ਜੀਵਨ ਜੀਓ ਤੇ ਮਾੜੇ ਦਾ ਵੀ ਸਾਥ ਦਿਆ ਕਰੋ।
ਹੂੰ ਹੂੰ, ਬਿਲਕੁਲ, ਗੁਰਸਿੱਖਾਂ ਵਾਲਾ ਜੀਵਨ ਜੀਓ। ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰਨ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਨੂੰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਸਨ ਵੀਰ ਜੋਬਨਦੀਪ ਸਿੰਘ ਜੀ, ਜਿਨ੍ਹਾਂ ਨੇ ਇੱਕ ਚੌਂਕੜੇ ਵਿੱਚ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਤੇ ਇੱਕ ਚੌਂਕੜੇ ਦੇ ਵਿੱਚ ਅੜਤਾਲੀ ਘੰਟਿਆਂ ਦੇ ਵਿੱਚ, ਵੈਸੇ ਤਾਂ ਪੰਜ ਜਾਂ ਛੇ ਗ੍ਰੰਥੀ ਸਿੰਘ ਦੋ ਦੋ ਘੰਟੇ ਡਿਊਟੀ ਲਾ ਕੇ ਸੰਪੂਰਨ ਅਖੰਡ ਪਾਠ ਦਾ ਭੋਗ ਪਾਉਂਦੇ ਨੇ, ਪਰ ਇਸ ਯੋਧੇ ਨੇ ਇਕੱਲੇ ਨੇ ਚੌਂਕੜਾ ਮਾਰ ਕੇ ਇੱਕ ਚੌਂਕੜੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਕੇ ਤੇ ਇੱਕ ਲੋਕਾਂ ਨੂੰ ਮੈਸੇਜ ਦਿੱਤਾ ਕਿ ਯਾਰ ਇਦਾਂ ਵੀ ਹੋ ਸਕਦਾ ਕਿ ਜਿਹੜਾ ਇਤਿਹਾਸ ਸਾਡਾ ਸੀ ਨਾ, ਵੀ ਕਦੇ ਸਾਡੇ ਸਿੰਘਾਂ ਨੇ ਬੁਰਕੀ ਬੁਰਕੀ ਤੇ ਗੁਜ਼ਾਰਾ ਕੀਤਾ, ਖੰਨੀ ਖੰਨੀ ਤੇ ਗੁਜ਼ਾਰਾ ਕੀਤਾ, ਉਹ ਸੱਚ ਕਰ ਵਿਖਾਇਆ, ਆਪਣੇ ਪਿੰਡੇ ਤੇ ਹੰਢਾ ਕੇ ਵਿਖਾਇਆ ਕਿ ਅਸੀਂ ਭੁੱਖੇ ਭਾਣੇ ਰਹਿ ਕੇ ਵੀ ਗੁਰੂ ਪਾਤਸ਼ਾਹ ਦਾ ਆਸਰਾ ਲੈ ਕੇ ਆਪਣਾ ਜੀਵਨ ਜਿਹੜਾ ਵਾ ਉਹ ਬਤੀਤ ਕਰ ਸਕਦੇ ਹਾਂ। ਗੁਰੂ ਸਾਹਿਬ ਦੀ ਗੁਰਬਾਣੀ ਦਾ ਇੰਨਾ ਆਸਰਾ ਹੈ। ਸੋ ਅੱਜ ਦੀ ਵੀਡੀਓ ਜਿਹੜੀ ਹੈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਨੌਜਵਾਨਾਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਕਿ ਨੌਜਵਾਨ ਜਿਹੜੇ ਅੱਜ ਸਾਡੇ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਰਹੇ ਨੇ, ਉਹਨਾਂ ਨੂੰ ਦੁਬਾਰਾ ਇੱਕ ਵਾਰੀ ਪੁਕਾਰ ਰਹੇ ਹਾਂ ਕਿ ਗੁਰੂ ਸਾਹਿਬ ਤੁਹਾਨੂੰ ਉਡੀਕ ਰਹੇ ਆ, ਆ ਜਾਓ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਦੁਬਾਰਾ ਇੱਕ ਵਾਰੀ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਤਾਂ ਵੇਖੋ, ਰਸ ਮਹਾਰਾਜ ਨੇ ਆਪੇ ਦੇ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਵੇਖਦੇ ਰਹੋ Surkhab Tv. ਧੰਨਵਾਦ।